ਕਾਂਗਰਸ ਪਾਰਟੀ ਦਾ ਜਲੂਸ ਤੁਸੀਂ ਲੁਧਿਆਣੇ ਦੇ ਵਿੱਚ ਨਿਕਲਦਾ ਦੇਖਿਆ ਹੀ ਹੈ। ਮੈਂ ਉੱਥੇ ਇੰਚਾਰਜ ਸੀਗਾ, ਮੈਂ ਦੇਖਿਆ ਜੋ ਜੁੱਤੀ ਇਹਨਾਂ ਦੀ ਆਪਸ ਵਿੱਚ ਖੜਕਦੀ ਸੀ ਉਹ ਲੋਕਾਂ ਦੇ ਸਾਹਮਣੇ ਸੀ। ਇਸੇ ਕਰਕੇ ਲੋਕਾਂ ਨੇ ਇਹਨਾਂ ਨੂੰ ਸਬਕ ਸਿਖਾਇਆ, ਉੱਥੇ ਇਹਨਾਂ ਨੂੰ ਬੁਰੀ ਤਰ੍ਹਾਂ ਹਰਾਇਆ।
ਇਹ ਤਾਂ ਕਹਿੰਦੇ ਕਿ ਸਾਡਾ ਤਾਂ ਇੰਨਾ ਏਕਾ ਸੀਗਾ ਕਿ ਆਮ ਆਦਮੀ ਪਾਰਟੀ ਸਾਡੇ ਤੋਂ ਜਿੱਤ ਨਹੀਂ ਸਕਦੀ ਹੈਗੀ।
ਦੇਖ ਲਓ ਫਿਰ ਹੁਣ ਉਹਨਾਂ ਦੇ ਸਾਹਮਣੇ ਹੀ ਹੈ, ਏਕਾ ਸਾਹਮਣੇ ਹੀ ਦਿਖ ਰਿਹਾ ਸੀਗਾ। ਕੋਈ ਉੱਥੇ ਉਹਨਾਂ ਦਾ ਜਿਹੜਾ ਪ੍ਰਧਾਨ ਸੀ ਰਾਜਾ ਵੜਿੰਗ, ਇੱਕ ਅੱਧੀ ਵਾਰ ਗਏ ਨੇ, ਕੋਈ ਉਹਨਾਂ ਨੇ ਦਿਲਚਸਪੀ ਨਾਲ ਉੱਥੇ ਇਲੈਕਸ਼ਨ ਨਹੀਂ ਲੜੀ, ਹੋਰ ਲੀਡਰ ਉੱਥੇ ਆਏ ਹੀ ਨਹੀਂ। ਇਲੈਕਸ਼ਨ ਦੇ ਦੌਰਾਨ ਦੇਖੋ, ਇਲੈਕਸ਼ਨ ਚੱਲ ਰਹੀ ਹੋਵੇ, ਸੈਮੀ ਫਾਈਨਲ ਹੋਵੇ, ਤੇ ਐਲ ਓ ਪੀ ਨੇ ਪ੍ਰਤਾਪ ਸਿੰਘ ਬਾਜਵਾ, ਉਹ ਅਮਰੀਕਾ ਦੀਆਂ ਸੈਰਾਂ ਕਰਦੇ ਫਿਰਦੇ ਨੇ, ਤੇ ਕਿੱਥੋਂ ਕਹੀਏ ਕਿ ਹਾਂ ਉਹਦੇ ਵਿੱਚ ਇੱਕ ਹੈ? ਇੱਕ ਤਾਂ ਹੈ ਹੀ ਨਹੀਂ, ਉਹਨਾਂ ਦੇ ਆਪਸ ਵਿੱਚ ਬਥੇਰਾ ਡੰਡਾ ਖੜਕਦਾ। ਕੋਈ ਐਸੀ ਗੱਲ ਨਹੀਂ, ਕਾਂਗਰਸ ਦੇ ਵਿੱਚ ਇਸੇ ਤਰ੍ਹਾਂ ਜੁੱਤੀ ਖੜਕੀ ਜਾਣੀ ਆ। ਸਾਰੇ ਮੁੱਖ ਮੰਤਰੀ ਦੇ ਅਹੁਦੇਦਾਰ ਨੇ ਤੇ ਬਣਨਾ ਇਹਨਾਂ ਚੋਂ ਕਿਸੇ ਨੇ ਨਹੀਂ, ਸਾਰੀ ਡੱਡੂਆਂ ਦੀ ਬੰਸੇਰੀ ਹੈ, ਇਹਨਾਂ ਦੀ ਕਿਸੇ ਦੀ ਗੱਲ ਨਹੀਂ ਬਣਨੀ ਹੈ। ਕਾਂਗਰਸ ਦੇ ਪੈਰ ਵੀ ਪੰਜਾਬ ਦੇ ਵਿੱਚ ਨਹੀਂ ਲੱਗੇ।
ਜੀ, ਅੱਜ ਭਾਰਤ ਭੂਸ਼ਣ ਆਸ਼ੂ ਜਿਹੜੇ ਕਿ ਦੂਜੇ ਨੰਬਰ ਤੇ ਆਏ ਤੇ ਦੂਜੇ ਪਾਸੇ ਭਾਜਪਾ ਅਕਾਲੀ ਦਲ ਨੂੰ ਕੱਟ ਗਿਆ ਹੈ, ਤੇ ਕਿਵੇਂ ਦੇਖਦੇ ਹੋ ਜੀ ਇਹਨਾਂ ਨੂੰ ਤਿੰਨਾਂ ਨੂੰ?
ਇਹ ਜਿਹੜੀ ਅਕਾਲੀ ਦਲ ਦਾ ਦੇਖੋ, ਮੈਨੂੰ ਲੱਗਦਾ ਨਹੀਂ ਕਿ ਵਜੂਦ ਹੁਣ ਕੁਛ ਛੇਤੀ ਕਰਕੇ ਪੈਰ ਲੱਗ ਜਾਣਗੇ, ਕਿਉਂਕਿ ਅਕਾਲੀ ਦਲ ਦੇ ਉੱਤੇ ਜਿਹੜਾ ਕਲੰਕ ਲੱਗਿਆ ਨਾ ਜੀ, ਉਹ ਬੜਾ ਵੱਡਾ ਹੈ। ਇਹ ਬਹੁਤ ਮਾੜੀ ਗੱਲ ਹੈ ਜਿਹੜੀ ਉਹਨਾਂ ਨੇ ਰਾਜ ਭਾਗ ਦੇ ਵਿੱਚ ਬਿਲਕੁਲ ਭੁੱਲ ਗਏ ਸੀ ਲੋਕਾਂ ਨੂੰ। ਉਹਨਾਂ ਨੇ ਧਰਮ ਦੇ ਖਿਲਾਫ ਵੀ ਜਿਹੜੀ ਬੇਅਦਬੀ ਦੇ ਉੱਤੇ ਕੋਈ ਕਾਰਵਾਈ ਨਾ ਕਰਕੇ ਬੜਾ ਵੱਡਾ ਉਹਨਾਂ ਨੇ ਗੁਨਾਹ ਕੀਤਾ ਤੇ ਉਹਦਾ ਨਤੀਜਾ ਜਿਹੜਾ ਉਹਨਾਂ ਨੂੰ ਭੁਗਤਣਾ ਹੀ ਪੈ ਰਿਹਾ। ਜਿਹੜੀ ਰਹੀ ਭਾਜਪਾ ਦੀ ਗੱਲ, ਭਾਜਪਾ ਨੇ ਪੰਜਾਬੀਆਂ ਦੇ ਨਾਲ ਧੋਖਾ ਕੀਤਾ। ਭਾਜਪਾ ਨਾ ਪੰਜਾਬੀਆਂ ਦੇ ਹੱਕ 'ਚ ਚੱਲੀ ਹੈ ਤੇ ਨਾ ਪੰਜਾਬ ਦੇ ਹੱਕ ਦੇ ਵਿੱਚ ਹੁਣ ਵੀ ਚੱਲ ਰਹੀ ਨਹੀਂ, ਬਿਲਕੁਲ ਖਿਲਾਫ ਚੱਲਦੀ ਹੈ, ਹਰ ਕਦਮ ਕਦਮ ਤੇ ਪੰਜਾਬੀਆਂ ਦਾ ਵਿਰੋਧ ਕਰਦੀ ਹੈ। ਪੰਜਾਬ ਦਾ ਦੇਖੋ ਹਰ ਤਰ੍ਹਾਂ ਨਾਲ ਡਿਵੈਲਪਮੈਂਟ ਰੋਕੀ ਹੋਈ ਹੈ, ਸਾਰਾ ਕੁਝ ਰੋਕਿਆ ਹੋਇਆ। ਇਹ ਪੰਜਾਬ ਨਾਲ ਜਿਹੜਾ ਧਰੋਹ ਕਮਾ ਕੇ ਤੇ ਭਾਜਪਾ ਚਾਹੇ ਕਿ ਅਸੀਂ ਪੰਜਾਬ 'ਚ ਸਰਕਾਰ ਬਣਾ ਲਾਂਗੇ, ਇਹ ਪੰਜਾਬੀ ਪਿਆਰ ਨਾਲ ਤਾਂ ਜ਼ਰੂਰ ਕਿਤੇ ਨਾ ਕਿਤੇ ਕਾਬੂ ਆ ਜਾਂਦੇ ਆ, ਤੇ ਜੇ ਕੋਈ ਕਹੇ ਅਸੀਂ ਡਰਾ ਧਮਕਾ ਕੇ, ਬਿਲਕੁਲ ਨਹੀਂ ਆਉਣਗੇ। ਭਾਜਪਾ ਦੇ ਪੈਰ ਪੰਜਾਬ 'ਚ ਨਹੀਂ ਲੱਗਣਗੇ, ਇਹ ਗੱਲ ਬਿਲਕੁਲ ਮੰਨਣ ਵਾਲੀ ਗੱਲ ਹੈ। ਪੰਜਾਬ ਦੇ ਵਿੱਚ ਦੇਖੋ ਐਵੇਂ ਇੱਕੀ ਦੁੱਕੀ ਲੋਕ ਜਿਹੜੀਆਂ ਪਿਛਲੀਆਂ ਰਵਾਇਤੀ ਪਾਰਟੀਆਂ ਦੇ ਲੀਡਰ ਨੇ, ਉਹ ਐਵੇਂ ਗੱਲਾਂ ਬਾਤਾਂ ਉਰੇ ਪਰੇ ਦੀਆਂ ਛੱਡ ਰਹੇ ਸੀ, ਉਹ ਸਾਰਾ ਕੁਝ ਜਿਹੜਾ ਉਹ ਲੋਕਾਂ ਨੇ ਧੋ ਦਿੱਤਾ।
ਜਿਵੇਂ ਦਿੱਲੀ ਦੇ ਵਿੱਚ ਚੋਣਾਂ ਆਮ ਆਦਮੀ ਪਾਰਟੀ ਹਾਰੀ ਤੇ ਹੁਣ ਪੰਜਾਬ ਦੇ ਵਿੱਚ ਲੋਕ ਇਹ ਗੱਲ ਕਹਿ ਰਹੇ ਸੀ ਕਿ ਹੁਣ ਜਿਵੇਂ ਦਿੱਲੀ ਦੇ ਵਿੱਚ ਇੱਕ ਹਾਰ ਦਾ ਮੂੰਹ ਦੇਖਣਾ ਪਿਆ ਆਮ ਆਦਮੀ ਪਾਰਟੀ ਵਾਲਿਆਂ ਨੂੰ, ਤਾਂ ਪੰਜਾਬ ਦੇ ਵਿੱਚ ਵੀ ਦੇਖਣਾ ਪਵੇਗਾ, ਪਰ ਅੱਜ ਸਾਰਾ ਕੁਝ ਉਲਟ ਹੋਇਆ।
ਦੇਖੋ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੇ ਸਰਕਾਰ, ਦੇਖੋ ਦਿੱਲੀ 'ਚ ਵੀ ਸਾਡੀ ਹਾਰ ਨਹੀਂ ਹੋਈ ਹਰਵਿੰਦਰ, ਉੱਥੇ ਕੇਂਦਰ ਸਰਕਾਰ ਨੇ ਜਾਣਬੁੱਝ ਕੇ, ਕਿਉਂਕਿ ਉੱਥੇ ਜਿਹੜੀ ਸਰਕਾਰ ਪੁਲਿਸ ਵਗੈਰਾ ਸਾਰਾ ਕੰਟਰੋਲ ਅੱਧੀ ਸਰਕਾਰ ਦਾ ਸਮਝੋ ਤੁਸੀਂ ਕੇਂਦਰ ਸਰਕਾਰ ਕੋਲ ਹੈ, ਉਹਨਾਂ ਦੀ ਦਖਲਅੰਦਾਜ਼ੀ ਕਰਕੇ ਉਹਨਾਂ ਨੇ ਕੁਝ ਜਾਅਲੀ ਵੋਟਾਂ ਬਣਾਈਆਂ। ਸਾਡੀ ਉੱਥੇ ਸੁਣਵਾਈ ਨਹੀਂ ਹੋਈ, ਵੋਟਾਂ ਕੱਟੀਆਂ ਨਹੀਂ ਉਹਨਾਂ ਨੇ ਜਾਅਲੀ ਜਿਹੜੀਆਂ ਬਣਾਈਆਂ ਸੀ, ਉਹਨਾਂ ਸਾਰਿਆਂ ਨੂੰ ਆਲੇ ਦੁਆਲੇ ਦੇ ਸੂਬਿਆਂ ਦੇ ਸਰਕਾਰਾਂ ਉਹਨਾਂ ਦੀਆਂ ਸੀ, ਉਹਨਾਂ ਨੇ ਉਹ ਜਾਅਲੀ ਵੋਟਾਂ ਭੁਗਤਾ ਕੇ ਜਿੱਤ ਪ੍ਰਾਪਤ ਕੀਤੀ। ਉੱਥੋਂ ਜਿੱਤੇ ਨਹੀਂ।
ਅਸੀਂ ਹਾਰੇ ਨਹੀਂ ਉੱਥੇ, ਜਿਹੜੀ ਆ ਉਹ ਹੇਰਾਫੇਰੀ ਨਾਲ ਉਹਨਾਂ ਨੇ ਸਰਕਾਰ ਬਣਾਈ ਆ, ਤੇ ਪੰਜਾਬ ਦੇ ਵਿੱਚ ਤਾਂ ਸਵਾਲ ਹੀ ਨਹੀਂ ਪੈਦਾ ਹੁੰਦਾ ਹੇਰਾਫੇਰੀ ਕਰ ਜਾਣ।
ਹੂੰ ਹੂੰ
ਇੱਥੇ ਸਾਡੀ ਫੁੱਲ ਫਲੈਸ਼ ਸਰਕਾਰ ਹੈ, ਕਿਸੇ ਵੀ ਤਰ੍ਹਾਂ ਦੀ ਸਾਨੂੰ ਮੁਸ਼ਕਲ ਨਹੀਂ ਹੈ। ਨਾ ਅਸੀਂ ਜਾਲੀ ਵੋਟ ਬਣਾਵਾਂਗੇ ਤੇ ਨਾ ਅਸੀਂ ਜਾਲੀ ਵੋਟ ਕਿਸੇ ਵੋਟਰ ਨੂੰ ਬਰਦਾਸ਼ਤ ਕਰਾਂਗੇ। ਸਤਾਈ ਦੇ ਵਿੱਚ ਸਰਕਾਰ ਹੰਡਰਡ ਪਰਸੈਂਟ ਸ਼ੋਰ, ਮੈਂ ਡੰਕੇ ਦੀ ਚੋਟ ਤੇ ਇਹ ਗੱਲ ਕਹਿਣਾ ਕਿ ਅਸੀਂ ਸਰਕਾਰ ਬਣਾਵਾਂਗੇ, ਜਿੱਤਾਂਗੇ ਵੀ, ਸਰਕਾਰ ਵੀ ਬਣਾਵਾਂਗੇ, ਤੇ ਵਿਰੋਧੀਆਂ ਨੂੰ ਸਾਰਿਆਂ ਨੂੰ ਜਿਹੜੇ ਮਾੜੇ ਮੋਟੇ ਪਿਛਲੀਆਂ ਸਰਕਾਰਾਂ 'ਚ ਜਿੱਤੇ ਸੀ ਪਿਛਲੀ ਇਲੈਕਸ਼ਨ ਦੇ ਵਿੱਚ, ਐਤਕੀ ਉਹਨਾਂ ਦਾ ਵੀ ਸੂਪੜਾ ਸਾਹਿਬ ਹੋਏਗਾ।
ਅ, ਦੋ ਹਜ਼ਾਰ ਸਤਾਈ ਦੀਆਂ ਚੋਣਾਂ ਦੇ ਵਿੱਚ ਆਹ ਚੋਣਾਂ ਦਾ ਅਸਰ ਦੇਖਣ ਨੂੰ ਮਿਲੇਗਾ ਜੀ?
ਇਹ ਬਿਲਕੁਲ ਸੈਮੀਫਾਈਨਲ ਸੀਗਾ ਜੀ ਲੁਧਿਆਣਾ ਦਾ ਚੋਣ ਜਿਹੜੀ ਸੀ, ਇਹ ਅਸੀਂ ਜਿੱਤੀ ਆ ਔਰ ਤਕੜੀਆਂ ਬਹੁਮਤ ਦੇ ਨਾਲ ਜਿੱਤੀ ਹੈ।
ਜੀ। ਹੂੰ
ਕੁੱਲ ਇਕਵੰਜਾ ਪਰਸੈਂਟ ਵੋਟਾਂ ਪਈਆਂ ਸੀ ਟੋਟਲ ਉੱਥੇ, ਤੇ ਇਕਵੰਜਾ ਪਰਸੈਂਟ ਦੇ ਵਿੱਚੋਂ ਦੇਖੋ ਤੁਸੀਂ ਅਸੀਂ ਪੈਂਤੀ ਛੱਤੀ ਹਜ਼ਾਰ ਵੋਟਾਂ ਜਿਹੜੀਆਂ ਉਹ ਲੈ ਗਏ, ਤੇ ਉਹ ਕੋਈ ਛੋਟੀ ਗੱਲ ਨਹੀਂ ਹੈ ਜੀ।
ਹੂੰ ਹੂੰ ਹੂੰ
ਇਹ this is semi final for ਦੋ ਹਜ਼ਾਰ ਸਤਾਈ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡੀ ਆਪਣੀ ਹਰਵਿੰਦਰ ਕੌਰ। Rozana Times ਦੇਖਣ ਵਾਲੇ ਸਾਰੇ ਸਰੋਤਿਆਂ ਦਾ ਸਵਾਗਤ ਹੈ। ਲੁਧਿਆਣੇ ਦੇ ਵਿੱਚ ਅੱਜ ਜਿਮਨੀ ਚੋਣਾਂ ਦਾ ਨਤੀਜਾ ਨਿਕਲ ਕੇ ਬਾਹਰ ਆਇਆ। ਆਮ ਆਦਮੀ ਪਾਰਟੀ ਨੇ ਵੱਡੀ ਲੀਡ ਦੇ ਨਾਲ ਜਿੱਤ ਹਾਸਲ ਕਰ ਲਈ ਹੈ ਤੇ ਉੱਥੇ ਹੀ ਹੁਣ ਦੇਖਣਾ ਹੋਵੇਗਾ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਇਸ ਜਿਮਨੀ ਚੋਣ ਨੂੰ ਲੈ ਕੇ ਕਿੰਨਾ ਕੁ ਜਿਹੜਾ ਕਿ ਭਰਵਾਂ ਹੁੰਗਾਰਾ ਆਮ ਆਦਮੀ ਪਾਰਟੀ ਨੂੰ ਮਿਲਦਾ ਹੈ। ਤੇ ਉੱਥੇ ਹੀ ਅੱਜ ਆਮ ਆਦਮੀ ਪਾਰਟੀ ਦੇ ਵਿੱਚ ਸੰਜੀਵ ਅਰੋੜਾ ਨੂੰ ਇਹ ਸੀਟ ਮਿਲ ਗਈ ਹੈ ਤੇ ਉਹਨਾਂ ਦੇ ਸਿਰ ਦੇ ਉੱਤੇ ਇਹ ਤਾਜ ਸਜਿਆ ਹੈ। ਤੇ ਦੂਜੇ ਪਾਸੇ ਕਾਂਗਰਸ ਪਾਰਟੀ ਦੂਜੇ ਨੰਬਰ ਤੇ ਤੇ ਤੀਜੇ ਪਾਸੇ ਤੀਜੇ ਨੰਬਰ ਤੇ ਜਿਹੜੇ ਕਿ ਭਾਜਪਾ ਦੇ ਉਮੀਦਵਾਰ ਤੇ ਚੌਥੇ ਅਕਾਲੀ ਦਲ ਸਭ ਤੋਂ ਪਿੱਛੇ ਦਿਖਾਈ ਦਿੱਤਾ। ਤੇ ਅੱਜ ਸਾਡੇ ਨਾਲ ਆਮ ਆਦਮੀ ਪਾਰਟੀ ਦੇ ਸਰਹੰਦ ਤੋਂ ਜਿਹੜੇ ਕਿ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਚੇਅਰਮੈਨ ਗੁਰਵਿੰਦਰ ਸਿੰਘ ਢਿੱਲੋਂ ਮੌਜੂਦ ਨੇ ਤੇ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਹਰਵਿੰਦਰ।
ਸਰ, ਅੱਜ ਲੁਧਿਆਣੇ ਦੇ ਵਿੱਚ ਜਿਮਨੀ ਚੋਣਾਂ ਹੋਈਆਂ ਤੇ ਆਮ ਆਦਮੀ ਪਾਰਟੀ ਨੇ ਵੱਡੀ ਲੀਡ ਦੇ ਨਾਲ ਜਿੱਤ ਹਾਸਲ ਕੀਤੀ ਤੇ ਗੁਜਰਾਤ ਦੇ ਵਿੱਚ ਵੀ ਇੱਕ ਸੀਟ ਹੈ ਜਿਹੜੀ ਕਿ ਆਮ ਆਦਮੀ ਪਾਰਟੀ ਦੇ ਹਿੱਸੇ ਆਈ। ਤੇ ਪਹਿਲਾਂ ਬਹੁਤ ਬਹੁਤ ਮੁਬਾਰਕਾਂ ਜੀ, ਕਿਵੇਂ ਦੇਖਦੇ ਹੋ ਇਸ ਨੂੰ ਅੱਜ?
ਧੰਨਵਾਦ ਹਰਵਿੰਦਰ, ਤੁਸੀਂ ਮੈਨੂੰ ਅੱਜ ਚੈਨਲ 'ਤੇ ਲਿਆ ਅਤੇ ਨਾਲ ਮੁਬਾਰਕਬਾਦ ਦਿੱਤੀ ਹੈ, ਬਹੁਤ ਬਹੁਤ ਤੁਹਾਡਾ ਧੰਨਵਾਦ ਹੈ।
ਜੀ।
ਵਧਾਈਆਂ ਤੁਹਾਡੀਆਂ ਜਿਹੜੀਆਂ ਨੇ ਬਿਲਕੁਲ ਸਿਰ ਮੱਥੇ 'ਤੇ ਨੇ।
ਜੀ।
ਜਿਹੜੀ ਜਿੱਤ ਹੋਈ ਆ ਹਰਵਿੰਦਰ, ਬਹੁਤ ਅਸੀਂ ਉੱਥੇ ਮਿਹਨਤ ਕੀਤੀ, ਲੋਕਾਂ ਨੂੰ ਐਨ ਬੜੀ ਚੰਗੀ ਤਰ੍ਹਾਂ ਸਮਝਾਇਆ।
ਹੂੰ ਹੂੰ
ਲੁਧਿਆਣਾ ਵੈਸਟ ਦੀ ਚੋਣ ਇੱਕ ਇਹੋ ਜਿਹੀ ਚੋਣ ਸੀ ਜਿਹੜੀ ਕਿ ਬਹੁਤ ਔਖੀ ਜਿੱਤਣੀ ਸੀ।
ਹੂੰ
ਬਹੁਤ ਉੱਥੇ ਆਮ ਤੌਰ 'ਤੇ ਪੌਸ਼ ਇਲਾਕਾ ਸੀਗਾ ਸਾਰਾ ਹੀ, ਕੋਈ ਉੱਥੇ ਵਿਕਾਊ ਵੋਟ ਨਹੀਂ ਸੀ।
ਹੂੰ
ਸਾਰੇ ਲੋਕ ਜਿਹੜੇ ਆ ਬੜੀ ਸਮਝਦਾਰੀ ਨਾਲ ਉੱਥੇ ਸਾਡੇ ਨਾਲ ਜਿਹੜੀ ਡੀਲ ਕਰਦੇ ਸੀ।
ਹੂੰ
ਜਦੋਂ ਅਸੀਂ ਦੇਖਿਆ ਕਿ ਲੋਕਾਂ ਦੇ ਵਿੱਚ ਬਹੁਤ ਅੱਛੀ ਤਰ੍ਹਾਂ ਹੁੰਗਾਰਾ ਆਮ ਆਦਮੀ ਪਾਰਟੀ ਆ, ਸਾਨੂੰ ਤਕਰੀਬਨ ਤਕਰੀਬਨ ਇਹ ਪਹਿਲਾਂ ਹੀ ਲੱਗ ਗਿਆ ਸੀ ਪਤਾ ਕਿ ਅਸੀਂ ਇਹ ਜੀਤ ਜਿਹੜੀ ਹੈ ਭਾਰੀ ਬਹੁਮਤ ਨਾਲ ਜਿੱਤਾਂਗੇ, ਅਤੇ ਲੋਕਾਂ ਨੇ ਸਾਡੇ ਵਿਸ਼ਵਾਸ ਨੂੰ ਹੋਰ ਪੱਕਾ ਕੀਤਾ ਅਤੇ ਅੱਜ ਨਤੀਜਾ ਤੁਹਾਡੇ ਸਾਹਮਣੇ ਹੈ। ਗੁਜਰਾਤ ਦੀ ਜਿਹੜੀ ਗੱਲ ਕਰਦੇ ਹੋ ਤੁਸੀਂ, ਦੇਖੋ ਗੁਜਰਾਤ ਦੇ ਵਿੱਚ ਅਸੀਂ ਆਮ ਜਨਰਲ ਚੋਣਾਂ ਦੇ ਵਿੱਚ ਪੰਜ ਸੀਟਾਂ ਜਿੱਤੇ ਸੀ ਐਮ ਐਲ ਏ ਦੀਆਂ।
ਜੀ।
ਉੱਥੇ ਲੰਬੇ ਸਮੇਂ ਤੋਂ ਭਾਜਪਾ ਦਾ ਸ਼ਾਸਨ ਹੈ, ਕੇਂਦਰ ਸਰਕਾਰ ਹੈ, ਡਬਲ ਇੰਜਣ ਦੀ ਸਰਕਾਰ। ਮੋਦੀ ਸਾਹਿਬ ਕਹਿੰਦੇ ਆ ਕਿ ਜਿੱਥੇ ਹੁੰਦੀ ਹੈ ਉੱਥੇ ਡਿਵੈਲਪਮੈਂਟ। ਦੇਖੋ, ਜੇ ਡਿਵੈਲਪਮੈਂਟ ਹੁੰਦੀ, ਜਿਮਨੀ ਚੋਣ ਦੂਜੀ ਸਰਕਾਰ ਦੇ ਵਿੱਚ ਜਿੱਤਣੀ ਕੋਈ ਖਾਲਾ ਜੀ ਦਾ ਵਾੜਾ ਨਹੀਂ ਹੈ।
ਹੂੰ
ਅਸੀਂ ਉੱਥੇ ਜਿਮਨੀ ਚੋਣ ਜਿੱਤੀ ਹੈ, ਇਹਦਾ ਮਤਲਬ ਲੋਕ ਭਾਜਪਾ ਤੋਂ ਉੱਥੇ ਬਹੁਤ ਤੰਗ ਨੇ।
ਹੂੰ
ਭਾਜਪਾ ਜਿਹੜੀ ਆ ਉਹ ਲਾਰੇ ਲੱਪੇ ਹੀ ਲਾਉਂਦੀ ਆ, ਕੰਮਕਾਰ ਨਹੀਂ ਕਰਦੀ ਆਮ ਲੋਕਾਂ ਵਾਸਤੇ। ਲੋਕਾਂ ਨੇ ਸਾਨੂੰ ਉੱਥੇ ਫਤਵਾ ਦਿੱਤਾ ਅਤੇ ਪਰਮਾਤਮਾ ਚੜ੍ਹਦੀ ਕਲਾ ਰੱਖੇ।
ਹੂੰ
ਸਾਡੇ ਵਾਲੀ ਚੋਣ ਦੇ ਨੇੜੇ ਤੇੜੇ ਚੋਣ ਉਹ ਵੀ ਗੁਜਰਾਤ ਦੀ ਵੀ ਆਉਣੀ ਹੈ, ਲੜਾਂਗੇ ਤਕੜੇ ਹੋ ਕੇ।
ਹੂੰ ਫਿਰ ਉਹਦੇ ਵਿੱਚ ਸਰਕਾਰ ਬਣਾਵੋਗੇ ਜੀ?
ਦੇਖੋ, ਅਸੀਂ ਤਾਂ ਪਿਛਲੀ ਵਾਰ ਵੀ ਸਰਕਾਰ ਬਣਾਉਣ ਵਾਸਤੇ ਲੜੇ ਸੀ ਹਰਵਿੰਦਰ, ਅਤੇ ਐਤਕੀ ਜਿਹੜਾ ਸਾਨੂੰ ਫਤਵਾ ਮਿਲ ਰਿਹਾ ਲੱਗਿਆ, ਜਿਮਨੀ ਚੋਣ ਅਸੀਂ ਜਿੱਤੀ ਹੈ।
ਹੂੰ ਹੂੰ
ਸੈਮੀ ਫਾਈਨਲ ਹੁੰਦਾ ਕਿਸੇ ਵੀ ਸਰਕਾਰ ਦਾ ਜਦੋਂ ਚੋਣਾਂ ਦੇ ਨੇੜੇ ਜਾ ਕੇ ਜਿਮਨੀ ਚੋਣ ਆਉਂਦੀ ਹੈ, ਅਤੇ ਉਹ ਅਸੀਂ ਸੈਮੀ ਫਾਈਨਲ ਗੁਜਰਾਤ 'ਚ ਵੀ ਜਿੱਤੇ ਹਾਂ ਅਤੇ ਸੈਮੀ ਫਾਈਨਲ ਪੰਜਾਬ 'ਚ ਵੀ ਜਿੱਤੇ ਹਾਂ।
ਜੀ, ਹੂੰ
ਪੰਜਾਬ ਦੇ ਵਿੱਚ ਦੇਖੋ, ਐਵੇਂ ਇੱਕੀ ਦੁੱਕੀ ਲੋਕ ਜਿਹੜੀਆਂ ਪਿਛਲੀਆਂ ਰਵਾਇਤੀ ਪਾਰਟੀਆਂ ਦੇ ਲੀਡਰ ਨੇ, ਉਹ ਐਵੇਂ ਗੱਲਾਂ ਬਾਤਾਂ ਉਰੇ ਪਰੇ ਦੀਆਂ ਛੱਡ ਰਹੇ ਸੀ।
ਹੂੰ
ਉਹ ਸਾਰਾ ਕੁਝ ਜਿਹੜਾ ਉਹ ਲੋਕਾਂ ਨੇ ਧੋਤਾ।
ਹੂੰ ਅੱਜ ਜੋ ਲੋਕਾਂ ਦਾ ਫਤਵਾ ਮਿਲਿਆ, ਪਿਆਰ ਮਿਲਿਆ, ਇਸ ਨੂੰ ਦੇਖ ਕੇ ਤੁਸੀਂ ਕਹਿ ਸਕਦੇ ਹੋ ਕਿ ਅੱਜ ਪੰਜਾਬ ਤੋਂ ਜਿਹੜੀ ਕਿ ਸਰਕਾਰ ਆਮ ਆਦਮੀ ਪਾਰਟੀ ਦੀ ਸਰਕਾਰ, ਉਹਨਾਂ ਦੇ ਕੰਮਾਂ ਨੂੰ ਦੇਖ ਕੇ ਲੋਕ ਖੁਸ਼ ਨੇ?
ਬਿਲਕੁਲ ਹਰਵਿੰਦਰ, ਸਾਡੇ ਕੰਮ ਜਿਹੜੇ ਨੇ, ਦੇਖੋ ਮੇਰੇ ਇਲਾਕੇ ਮਢੌਰ ਦੇ ਵਿੱਚ ਪਿਛਲੇ ਹਫਤੇ ਰਣਜੀਤ ਸਿੰਘ ਉਹਨਾਂ ਦਾ ਫਾਰਮ ਹੈ, ਉਹਨਾਂ ਦਾ ਟਰਾਂਸਫਾਰਮਰ ਜਿਹੜਾ ਸੀ ਉਹ ਖਰਾਬ ਹੋ ਗਿਆ।
ਹੂੰ ਹੂੰ ਹੂੰ
ਮੈਂ ਤੁਹਾਨੂੰ ਗੱਲ ਦੱਸਦਾ, ਉਹਨਾਂ ਨੇ ਮੈਨੂੰ ਫੋਨ ਕੀਤਾ, ਕਹਿੰਦੇ ਟਰਾਂਸਫਾਰਮਰ ਖਰਾਬ ਹੋ ਗਿਆ ਅਤੇ ਝੋਨਾ ਸਾਡਾ ਲੱਗਿਆ ਖਰਾਬ ਹੋ ਜੂ ਫਸਲ ਵੀ, ਇਮੀਡੀਏਟ ਕੰਮ ਕਰਨਾ। ਮੈਂ ਕਿਹਾ ਇਹ ਸਾਡੀ ਸਰਕਾਰ ਹੈ ਮਹਾਰਾਜ, ਤੁਸੀਂ ਉੱਨੀ ਬਾਰਾਂ 'ਤੇ ਕੰਪਲੇਂਟ ਦਰਜ ਕਰਾਓ।
ਹੂੰ ਹੂੰ
ਕੋਈ ਸਿਫਾਰਸ਼ ਨਹੀਂ ਲੱਗੀ, ਕਿਸੇ ਅਧਿਕਾਰੀ ਨੂੰ ਮੈਂ ਨਹੀਂ ਕਿਹਾ।
ਹੂੰ ਹੂੰ
ਉਹਨਾਂ ਨੇ ਉੱਨੀ ਬਾਰਾਂ 'ਤੇ ਕੰਪਲੇਂਟ ਦਰਜ ਕਰਾਈ, ਤਿੰਨ ਘੰਟੇ ਦੇ ਵਿੱਚ ਟਰਾਂਸਫਾਰਮਰ ਬਦਲੀ ਕਰਕੇ ਚਲਾਤਾ ਸਾਡੇ ਏਰੀਏ ਦੇ ਅਫਸਰਾਂ ਨੇ। ਸੋ ਐਡੇ ਵਧੀਆ ਢੰਗ ਤਰੀਕੇ ਦੇ ਨਾਲ ਜਿਹੜੀ ਸਰਕਾਰ ਦੇ ਵਿੱਚ ਕੰਮ ਹੋਣ, ਅਤੇ ਮੈਂ ਦੇਖਿਆ ਪਿਛਲੇ ਦਿਨਾਂ ਤੋਂ ਜਿਹੜਾ ਹੈ ਬੜਾ ਚੇਂਜ ਆਇਆ, ਸਰਕਾਰ ਦੇ ਕੰਮ ਕਰਨ ਦੇ ਵਿੱਚ ਵੀ ਫਰਕ ਆਇਆ ਅਤੇ ਲੋਕਾਂ ਦੇ ਸੋਚ ਦੇ ਵਿੱਚ ਵੀ ਬੜਾ ਫਰਕ ਆਇਆ।
ਹੂੰ ਹੂੰ
ਦੇਖੋ, ਤਹਿਸੀਲਾਂ ਦੇ ਵਿੱਚ ਛੋਟੇ ਵੱਡੇ ਜਿੰਨੇ ਵੀ ਕੰਮ ਨੇ ਸਾਰੇ ਬਿਲਕੁਲ ਬਿਨਾਂ ਕਿਸੇ ਰਿਸ਼ਵਤ ਦਿਓ ਬਹੁਤ ਅੱਛੇ ਢੰਗ ਦੇ ਨਾਲ, ਵਧੀਆ ਢੰਗ ਦੇ ਨਾਲ ਹੋ ਰਹੇ ਨੇ। ਐਸ ਡੀ ਐਮ ਦਫ਼ਤਰ ਦੇ ਵਿੱਚ, ਡੀ ਸੀ ਦਫ਼ਤਰ ਦੇ ਵਿੱਚ, ਇਹੀ ਦਫ਼ਤਰ ਹੁੰਦੇ ਨੇ ਮੇਨ, ਥਾਣਿਆਂ ਦੇ ਵਿੱਚ ਜਿਹੜੀ ਹੈ ਲੋਕਾਂ ਦੀ ਪੂਰੀ ਤਰ੍ਹਾਂ ਸੁਣਵਾਈ ਹੋ ਰਹੀ ਹੈ।
ਹੂੰ
ਕੋਈ ਐਸੀ ਗੱਲ ਨਹੀਂ, ਕੰਮਕਾਰ ਪੂਰਾ ਜ਼ੋਰਾਂ ਸ਼ੋਰਾਂ ਨਾਲ ਹੋ ਰਹੇ ਨੇ ਅਤੇ ਲੋਕਾਂ ਨੂੰ ਵੀ ਪਤਾ ਲੱਗ ਗਿਆ ਕਿ ਇਹ ਸਰਕਾਰ ਜੋ ਕੰਮ ਕਰਦੀ ਹੈ, ਪਿਛਲੀ ਕਿਸੇ ਵੀ ਸਰਕਾਰ ਨੇ ਇਸ ਤਰ੍ਹਾਂ ਕੰਮ ਨਹੀਂ ਕੀਤਾ।
ਹੂੰ ਜੀ। ਜਿਵੇਂ ਦਿੱਲੀ ਦੇ ਵਿੱਚ ਚੋਣਾਂ ਆਮ ਆਦਮੀ ਪਾਰਟੀ ਹਾਰੀ ਤੇ ਹੁਣ ਪੰਜਾਬ ਦੇ ਵਿੱਚ ਲੋਕ ਇਹ ਗੱਲ ਕਹਿ ਰਹੇ ਸੀ ਕਿ ਹੁਣ ਜਿਵੇਂ ਦਿੱਲੀ ਦੇ ਵਿੱਚ ਇੱਕ ਹਾਰ ਦਾ ਮੂੰਹ ਦੇਖਣਾ ਪਿਆ ਆਮ ਆਦਮੀ ਪਾਰਟੀ ਵਾਲਿਆਂ ਨੂੰ, ਤਾਂ ਪੰਜਾਬ ਦੇ ਵਿੱਚ ਵੀ ਦੇਖਣਾ ਪਵੇਗਾ, ਪਰ ਅੱਜ ਸਾਰਾ ਕੁਝ ਉਲਟ ਹੋਇਆ।
ਦੇਖੋ, ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੇ ਸਰਕਾਰ, ਦੇਖੋ ਦਿੱਲੀ 'ਚ ਵੀ ਸਾਡੀ ਹਾਰ ਨਹੀਂ ਹੋਈ ਹਰਵਿੰਦਰ।
ਹੂੰ
ਉੱਥੇ ਕੇਂਦਰ ਸਰਕਾਰ ਨੇ ਜਾਣਬੁੱਝ ਕੇ, ਕਿਉਂਕਿ ਉੱਥੇ ਜਿਹੜੀ ਸਰਕਾਰ, ਪੁਲਿਸ ਵਗੈਰਾ ਸਾਰਾ ਕੰਟਰੋਲ ਅੱਧੀ ਸਰਕਾਰ ਦਾ ਸਮਝੋ ਤੁਸੀਂ ਕੇਂਦਰ ਸਰਕਾਰ ਕੋਲ ਹੈ, ਉਹਨਾਂ ਦੀ ਦਖਲਅੰਦਾਜ਼ੀ ਕਰਕੇ ਉਹਨਾਂ ਨੇ ਕੁਛ ਜਾਅਲੀ ਵੋਟਾਂ ਬਣਾਈਆਂ। ਸਾਡੀ ਉੱਥੇ ਸੁਣਵਾਈ ਨਹੀਂ ਹੋਈ, ਵੋਟਾਂ ਕੱਟੀਆਂ ਨਹੀਂ ਉਹਨਾਂ ਨੇ ਜਾਅਲੀ ਜਿਹੜੀਆਂ ਬਣਾਈਆਂ ਸੀ। ਉਹਨਾਂ ਸਾਰਿਆਂ ਨੂੰ ਆਲੇ ਦੁਆਲੇ ਦੇ ਸੂਬਿਆਂ ਦੇ ਸਰਕਾਰਾਂ ਉਹਨਾਂ ਦੀਆਂ ਸੀ, ਉਹਨਾਂ ਨੇ ਉਹ ਜਾਅਲੀ ਵੋਟਾਂ ਭੁਗਤਾ ਕੇ ਜਿੱਤ ਪ੍ਰਾਪਤ ਕੀਤੀ। ਉੱਥੋਂ ਜਿੱਤੇ ਨਹੀਂ, ਅਸੀਂ ਹਾਰੇ ਨਹੀਂ।
ਹੂੰ ਹੂੰ
ਉੱਥੇ ਜਿਹੜੀ ਆ ਉਹ ਹੇਰਾਫੇਰੀ ਨਾਲ ਉਹਨਾਂ ਨੇ ਸਰਕਾਰ ਬਣਾਈ ਆ, ਤੇ ਪੰਜਾਬ ਦੇ ਵਿੱਚ ਤਾਂ ਸਵਾਲ ਹੀ ਨਹੀਂ ਪੈਦਾ ਹੁੰਦਾ ਹੇਰਾਫੇਰੀ ਕਰ ਜਾਣ।
ਹੂੰ
ਇੱਥੇ ਸਾਡੀ ਫੁੱਲ ਫਲੈਸ਼ ਸਰਕਾਰ ਹੈ, ਕਿਸੇ ਵੀ ਤਰ੍ਹਾਂ ਦੀ ਸਾਨੂੰ ਮੁਸ਼ਕਲ ਨਹੀਂ ਹੈ। ਨਾ ਅਸੀਂ ਜਾਲੀ ਵੋਟ ਬਣਾਵਾਂਗੇ ਤੇ ਨਾ ਅਸੀਂ ਜਾਲੀ ਵੋਟ ਕਿਸੇ ਵੋਟਰ ਨੂੰ ਬਰਦਾਸ਼ਤ ਕਰਾਂਗੇ।
ਹੂੰ ਜੀ, ਦੋ ਹਜ਼ਾਰ ਸਤਾਈ ਦੀਆਂ ਚੋਣਾਂ ਦੇ ਵਿੱਚ ਆਹ ਚੋਣਾਂ ਦਾ ਅਸਰ ਦੇਖਣ ਨੂੰ ਮਿਲੇਗਾ ਜੀ?
ਇਹ ਬਿਲਕੁਲ ਸੈਮੀਫਾਈਨਲ ਸੀਗਾ ਜੀ ਲੁਧਿਆਣਾ ਦਾ ਚੋਣ ਜਿਹੜੀ ਸੀ, ਇਹ ਅਸੀਂ ਜਿੱਤੀ ਆ ਔਰ ਤਕੜੀਆਂ ਬਹੁਮਤ ਦੇ ਨਾਲ ਜਿੱਤੀ ਹੈ।
ਜੀ। ਹੂੰ
ਕੁੱਲ ਇਕਵੰਜਾ ਪਰਸੈਂਟ ਵੋਟਾਂ ਪਈਆਂ ਸੀ ਟੋਟਲ ਉੱਥੇ, ਤੇ ਇਕਵੰਜਾ ਪਰਸੈਂਟ ਦੇ ਵਿੱਚੋਂ ਦੇਖੋ ਤੁਸੀਂ ਅਸੀਂ ਪੈਂਤੀ ਛੱਤੀ ਹਜ਼ਾਰ ਵੋਟਾਂ ਜਿਹੜੀਆਂ ਉਹ ਲੈ ਗਏ, ਤੇ ਉਹ ਕੋਈ ਛੋਟੀ ਗੱਲ ਨਹੀਂ ਹੈ ਜੀ।
ਹੂੰ ਹੂੰ ਹੂੰ
ਇਹ this is semi final for ਦੋ ਹਜ਼ਾਰ ਸਤਾਈ, ਤੇ ਉਹ ਜਿੱਤਾਂਗੇ ਜੀ ਦੋ ਹਜ਼ਾਰ ਸਰਕਾਰ ਸਤਾਈ ਦੇ ਵਿੱਚ ਸਰਕਾਰ ਹੰਡਰਡ ਪਰਸੈਂਟ ਸ਼ੋਰ।
ਹੂੰ ਹੂੰ
ਮੈਂ ਡੰਕੇ ਦੀ ਚੋਟ 'ਤੇ ਇਹ ਗੱਲ ਕਹਿਣਾ ਕਿ ਅਸੀਂ ਸਰਕਾਰ ਬਣਾਵਾਂਗੇ, ਜਿੱਤਾਂਗੇ ਵੀ, ਸਰਕਾਰ ਵੀ ਬਣਾਵਾਂਗੇ, ਤੇ ਵਿਰੋਧੀਆਂ ਨੂੰ ਸਾਰਿਆਂ ਨੂੰ ਜਿਹੜੇ ਮਾੜੇ ਮੋਟੇ ਪਿਛਲੀਆਂ ਸਰਕਾਰਾਂ 'ਚ ਜਿੱਤੇ ਸੀ ਪਿਛਲੀ ਇਲੈਕਸ਼ਨ ਦੇ ਵਿੱਚ, ਐਤਕੀ ਉਹਨਾਂ ਦਾ ਵੀ ਸੂਪੜਾ ਸਾਹਿਬ ਹੋਏਗਾ।
ਹੂੰ ਹੂੰ ਜੀ, ਅੱਜ ਭਾਰਤ ਭੂਸ਼ਣ ਆਸ਼ੂ ਜਿਹੜੇ ਕਿ ਦੂਜੇ ਨੰਬਰ ਤੇ ਆਏ ਤੇ ਦੂਜੇ ਪਾਸੇ ਭਾਜਪਾ ਅਕਾਲੀ ਦਲ ਨੂੰ ਕੱਟ ਗਿਆ ਹੈ, ਤੇ ਕਿਵੇਂ ਦੇਖਦੇ ਹੋ ਜੀ ਇਹਨਾਂ ਨੂੰ ਤਿੰਨਾਂ ਨੂੰ?
ਇਹ ਜਿਹੜੀ ਅਕਾਲੀ ਦਲ ਦਾ ਦੇਖੋ ਮੈਨੂੰ ਲੱਗਦਾ ਨਹੀਂ ਕਿ ਵਜੂਦ ਹੁਣ ਕੋਈ ਛੇਤੀ ਕਰਕੇ ਪੈਰ ਲੱਗ ਜਾਣਗੇ, ਕਿਉਂਕਿ ਅਕਾਲੀ ਦਲ ਦੇ ਉੱਤੇ ਜਿਹੜਾ ਕਲੰਕ ਲੱਗਿਆ ਨਾ ਜੀ ਉਹ ਬੜਾ ਵੱਡਾ ਹੈ।
ਹੂੰ ਹੂੰ
ਇਹ ਬਹੁਤ ਮਾੜੀ ਗੱਲ ਹੈ ਜਿਹੜੀ ਉਹਨਾਂ ਨੇ ਰਾਜ ਭਾਗ ਦੇ ਵਿੱਚ ਬਿਲਕੁਲ ਭੁੱਲ ਗਏ ਸੀ ਲੋਕਾਂ ਨੂੰ।
ਹੂੰ
ਉਹਨਾਂ ਨੇ ਧਰਮ ਦੇ ਖਿਲਾਫ ਵੀ ਜਿਹੜੀ ਬੇਅਦਬੀ ਦੇ ਉੱਤੇ ਕੋਈ ਕਾਰਵਾਈ ਨਾ ਕਰਕੇ ਬੜਾ ਵੱਡਾ ਉਹਨਾਂ ਨੇ ਗੁਨਾਹ ਕੀਤਾ, ਤੇ ਉਹਦਾ ਨਤੀਜਾ ਜਿਹੜਾ ਉਹਨਾਂ ਨੂੰ ਭੁਗਤਣਾ ਹੀ ਪੈ ਰਿਹਾ ਹੈ।
ਹੂੰ
ਜਿਹੜੀ ਰਹੀ ਭਾਜਪਾ ਦੀ ਗੱਲ, ਭਾਜਪਾ ਨੇ ਪੰਜਾਬੀਆਂ ਦੇ ਨਾਲ ਧੋਖਾ ਕੀਤਾ।
ਹੂੰ
ਭਾਜਪਾ ਨਾ ਪੰਜਾਬੀਆਂ ਦੇ ਹੱਕ 'ਚ ਚੱਲੀ ਹੈ ਤੇ ਨਾ ਪੰਜਾਬ ਦੇ ਹੱਕ ਦੇ ਵਿੱਚ ਹੁਣ ਵੀ ਚੱਲ ਰਹੀ ਨਹੀਂ, ਬਿਲਕੁਲ ਖਿਲਾਫ ਚੱਲਦੀ ਹੈ।
ਹੂੰ
ਹਰ ਕਦਮ ਕਦਮ 'ਤੇ ਪੰਜਾਬੀਆਂ ਦਾ ਵਿਰੋਧ ਕਰਦੀ ਹੈ। ਪੰਜਾਬ ਦਾ ਦੇਖੋ ਹਰ ਤਰ੍ਹਾਂ ਨਾਲ ਡਿਵੈਲਪਮੈਂਟ ਰੋਕੀ ਹੋਈ ਹੈ, ਸਾਰਾ ਕੁਝ ਰੋਕਿਆ ਹੋਇਆ। ਇਹ ਪੰਜਾਬ ਨਾਲ ਜਿਹੜਾ ਧਰੋਹ ਕਮਾ ਕੇ ਤੇ ਭਾਜਪਾ ਚਾਹੇ ਕਿ ਅਸੀਂ ਪੰਜਾਬ 'ਚ ਸਰਕਾਰ ਬਣਾ ਲਾਂਗੇ, ਇਹ ਪੰਜਾਬੀ ਪਿਆਰ ਨਾਲ ਤਾਂ ਜ਼ਰੂਰ ਕਿਤੇ ਨਾ ਕਿਤੇ ਕਾਬੂ ਆ ਜਾਂਦੇ ਆ, ਤੇ ਜੇ ਕੋਈ ਕਹੇ ਅਸੀਂ ਡਰਾ ਧਮਕਾ ਕੇ, ਬਿਲਕੁਲ ਨਹੀਂ ਆਉਣਗੇ। ਭਾਜਪਾ ਦੇ ਪੈਰ ਪੰਜਾਬ 'ਚ ਨਹੀਂ ਲੱਗਣਗੇ, ਇਹ ਗੱਲ ਬਿਲਕੁਲ ਮੰਨਣ ਵਾਲੀ ਗੱਲ ਹੈ। ਰਹੀ ਗੱਲ ਤੁਸੀਂ ਤੀਜੀ ਆਸ਼ੂ ਜੀ ਦੀ ਕੀਤੀ ਹੈ, ਕਾਂਗਰਸ ਪਾਰਟੀ ਦੀ ਕੀਤੀ ਹੈ। ਕਾਂਗਰਸ ਪਾਰਟੀ ਦਾ ਜਲੂਸ ਤੁਸੀਂ ਲੁਧਿਆਣੇ ਦੇ ਵਿੱਚ ਨਿਕਲਦਾ ਦੇਖਿਆ ਹੀ ਹੈ। ਮੈਂ ਉੱਥੇ ਇੰਚਾਰਜ ਸੀਗਾ, ਮੈਂ ਦੇਖਿਆ ਜੋ ਜੁੱਤੀ ਇਹਨਾਂ ਦੀ ਆਪਸ ਵਿੱਚ ਖੜਕਦੀ ਸੀ ਉਹ ਲੋਕਾਂ ਦੇ ਸਾਹਮਣੇ ਸੀ।
ਹੂੰ
ਇਸੇ ਕਰਕੇ ਲੋਕਾਂ ਨੇ ਇਹਨਾਂ ਨੂੰ ਸਬਕ ਸਿਖਾਇਆ, ਉੱਥੇ ਇਹਨਾਂ ਨੂੰ ਬੁਰੀ ਤਰ੍ਹਾਂ ਹਰਾਇਆ।
ਇਹ ਤਾਂ ਕਹਿੰਦੇ ਕਿ ਸਾਡਾ ਤਾਂ ਇੰਨਾ ਏਕਾ ਸੀਗਾ ਕਿ ਆਮ ਆਦਮੀ ਪਾਰਟੀ ਸਾਡੇ ਤੋਂ ਜਿੱਤ ਨਹੀਂ ਸਕਦੀ ਹੈਗੀ।
ਦੇਖ ਲਓ ਫਿਰ ਹੁਣ ਉਹਨਾਂ ਦੇ ਸਾਹਮਣੇ ਹੀ ਹੈ, ਏਕਾ ਸਾਹਮਣੇ ਹੀ ਦਿਖ ਰਿਹਾ ਸੀਗਾ।
ਹੂੰ
ਕੋਈ ਉੱਥੇ ਉਹਨਾਂ ਦਾ ਜਿਹੜਾ ਪ੍ਰਧਾਨ ਸੀ ਰਾਜਾ ਵੜਿੰਗ, ਇੱਕ ਅੱਧੀ ਵਾਰ ਗਏ ਨੇ, ਕੋਈ ਉਹਨਾਂ ਨੇ ਦਿਲਚਸਪੀ ਨਾਲ ਉੱਥੇ ਇਲੈਕਸ਼ਨ ਨਹੀਂ ਲੜੀ, ਹੋਰ ਲੀਡਰ ਉੱਥੇ ਆਏ ਹੀ ਨਹੀਂ।
ਹੂੰ
ਇਲੈਕਸ਼ਨ ਦੇ ਦੌਰਾਨ ਦੇਖੋ, ਇਲੈਕਸ਼ਨ ਚੱਲ ਰਹੀ ਹੋਵੇ, ਸੈਮੀ ਫਾਈਨਲ ਹੋਵੇ, ਤੇ ਐਲ ਓ ਪੀ ਨੇ ਪ੍ਰਤਾਪ ਸਿੰਘ ਬਾਜਵਾ, ਉਹ ਅਮਰੀਕਾ ਦੀਆਂ ਸੈਰਾਂ ਕਰਦੇ ਫਿਰਦੇ ਨੇ, ਤੇ ਕਿੱਥੋਂ ਕਹੀਏ ਕਿ ਹਾਂ ਉਹਦੇ ਵਿੱਚ ਇੱਕ ਹੈ?
ਹੂੰ ਹੂੰ
ਇੱਕ ਤਾਂ ਹੈ ਹੀ ਨਹੀਂ, ਉਹਨਾਂ ਦੇ ਆਪਸ ਵਿੱਚ ਬਥੇਰਾ ਡੰਡਾ ਖੜਕਦਾ।
ਹੂੰ
ਕੋਈ ਐਸੀ ਗੱਲ ਨਹੀਂ, ਕਾਂਗਰਸ ਦੇ ਵਿੱਚ ਇਸੇ ਤਰ੍ਹਾਂ ਜੁੱਤੀ ਖੜਕੀ ਜਾਣੀ ਆ। ਸਾਰੇ ਮੁੱਖ ਮੰਤਰੀ ਦੇ ਅਹੁਦੇਦਾਰ ਨੇ ਤੇ ਬਣਨਾ ਇਹਨਾਂ ਚੋਂ ਕਿਸੇ ਨੇ ਨਹੀਂ, ਸਾਰੀ ਡੱਡੂਆਂ ਦੀ ਬੰਸੇਰੀ ਹੈ, ਇਹਨਾਂ ਦੀ ਕਿਸੇ ਦੀ ਗੱਲ ਨਹੀਂ ਬਣਨੀ ਹੈ।
ਹੂੰ
ਕਾਂਗਰਸ ਦੇ ਪੈਰ ਵੀ ਪੰਜਾਬ ਦੇ ਵਿੱਚ ਨਹੀਂ ਲੱਗਣੇ।
ਜੀ, ਮੈਂ ਇੱਕ ਸਵਾਲ ਤੇ ਰਿਪੀਟ ਆਉਣੀ ਆ, ਦੋ ਹਜ਼ਾਰ ਸਤਾਈ ਦੀਆਂ ਜਦੋਂ ਇਲੈਕਸ਼ਨ ਆਉਣਗੀਆਂ ਤਾਂ ਤੁਹਾਨੂੰ ਜੇ ਮੌਕਾ ਮਿਲਦਾ ਤਾਂ ਤੁਸੀਂ ਚੋਣ ਲੜੋਗੇ ਜੀ?
ਦੇਖੋ, ਹਰ ਪੋਲੀਟੀਸ਼ੀਅਨ ਕੋਸ਼ਿਸ਼ ਕਰਦਾ ਚੋਣਾਂ ਲੜਨ ਵਾਸਤੇ ਹੀ ਅਸੀਂ ਮਿਹਨਤ ਕਰਦੇ ਹਾਂ। ਹੁਣ ਪਿੰਡਾਂ ਦੇ ਵਿੱਚ ਜਾਂਦਾ ਮੈਂ, ਹਰੇਕ ਦੁੱਖ ਸੁੱਖ ਦੇ ਵਿੱਚ ਲੋਕਾਂ ਨਾਲ ਸਾਂਝ ਪਾਉਣਾ, ਤੇ ਕੋਈ ਐਸੀ ਗੱਲ ਨਹੀਂ, ਮੈਨੂੰ ਮੌਕਾ ਮਿਲਿਆ ਤਾਂ ਮੈਂ ਜ਼ਰੂਰ ਲੜੂੰਗਾ। ਮੇਰੀ ਵੀ ਇੱਛਾ ਹੈ ਕਿ ਮੈਂ ਵੀ,
ਕਿਉਂਕਿ ਅੱਜ ਕੱਲ੍ਹ ਤੁਹਾਡੀ ਜਿਹੜੀ ਐਕਟੀਵਿਟੀ ਨੇ ਉਹ ਬਹੁਤ ਤੇਜ਼ ਦਿਖਾਈ ਦੇ ਰਹੀਆਂ ਨੇ ਕਿਸਾਨਾਂ ਦੇ ਹੱਕ ਦੇ ਵਿੱਚ, ਤੇ ਜਿਹੜਾ ਤੁਹਾਨੂੰ ਕਾਲ ਕਰਦਾ ਹੈ ਤਾਂ ਤੁਸੀਂ ਉਹਦੇ ਹੱਕ ਦੇ ਵਿੱਚ ਹਮੇਸ਼ਾ ਹੀ ਕੰਮ ਕਰਦੇ ਹੋਏ ਨਜ਼ਰ ਆਉਂਦੇ ਹੋ।
<laughs> ਹਰਵਿੰਦਰ, ਮੇਰੀ ਇਹ ਡਿਊਟੀ ਹੈ।
ਜੀ।
ਮੈਨੂੰ ਮੇਰੀ ਪਾਰਟੀ ਨੇ ਦੇਖੋ ਅਹੁਦਾ ਹੀ ਉਹ ਦਿੱਤਾ ਹੈ ਕਿ ਮੇਰਾ ਕਿਸਾਨਾਂ ਨਾਲ ਸੰਬੰਧਿਤ, ਮੈਂ ਆਪ ਕਿਸਾਨ ਹਾਂ ਅਤੇ ਕਿਸਾਨਾਂ ਨਾਲ ਸੰਬੰਧਿਤ ਮੈਨੂੰ ਅਹੁਦਾ ਚੇਅਰਮੈਨ ਮਾਰਕੀਟ ਕਮੇਟੀ, ਬੜਾ ਵੱਡਾ ਜ਼ਿਲ੍ਹੇ ਦੀ ਮਾਰਕੀਟ ਕਮੇਟੀ ਦਾ ਅਹੁਦਾ ਹੁੰਦਾ, ਅਤੇ ਉਹ ਦਿੱਤਾ ਅਤੇ ਮੈਂ ਲੋਕਾਂ ਦੀ ਸੇਵਾ ਕਰਨੀ ਮੇਰਾ ਫਰਜ਼ ਹੈ। ਅਤੇ ਮੇਰੀ ਸ਼ੁਰੂ ਤੋਂ ਆਦਤ ਰਹੀ ਹੈ ਕਿ ਮੈਂ ਲੋਕਾਂ ਦੀ ਸੇਵਾ ਨੂੰ ਸਮਰਪਿਤ ਹਾਂ, ਅਤੇ ਕੋਈ ਵੀ ਮੈਨੂੰ ਦਿਨੇ ਜਾਂ ਰਾਤ ਕਿਸੇ ਵੇਲੇ ਵੀ ਔਖੇ ਸਮੇਂ ਦੇ ਉੱਤੇ ਮੈਨੂੰ ਫੋਨ ਕਰੇ, ਮੈਂ ਕਦੇ ਵੀ ਆਪਣਾ ਫੋਨ ਬੰਦ ਨਹੀਂ ਕਰਦਾ, ਅਟੈਂਡ ਕਰਦਾ।
ਹੂੰ ਹੂੰ
ਲੋਕਾਂ ਦੀ ਹਰ ਐਕਟੀਵਿਟੀਜ਼ ਦੇ ਵਿੱਚ ਮੈਂ ਹਿੱਸਾ ਲੈਂਦਾ। ਅਤੇ ਜਿਹੜੀ ਤੁਸੀਂ ਚੋਣ ਦੀ ਗੱਲ ਕਰਦੇ ਹੋ, ਦੇਖੋ ਹਿੱਸਾ ਲੈਣ ਦਾ ਸਾਡਾ ਪੋਲੀਟੀਕਲ ਬੰਦਿਆਂ ਦਾ ਮਕਸਦ ਇਹੀ ਹੁੰਦਾ, ਲੋਕ ਸੇਵਾ ਕਰਨੀ, ਅਤੇ ਲੋਕ ਸੇਵਾ ਕਰਨ ਦੇ ਵਾਸਤੇ ਚੋਣਾਂ ਲੜਨੀਆਂ ਜਿਹੜੀਆਂ ਨੇ ਉਹ ਜ਼ਰੂਰੀ ਨੇ।
ਹੂੰ ਹੂੰ ਹੂੰ
ਮੈਨੂੰ ਮੌਕਾ ਮਿਲਿਆ ਤਾਂ ਮੈਂ ਜ਼ਰੂਰ ਚੋਣ ਲੜੂੰਗਾ ਅਗਲੀ ਜਦੋਂ ਗਿਆ।
ਜੀ ਜੀ, ਬਹੁਤ ਬਹੁਤ ਧੰਨਵਾਦ ਕਰਦੇ ਜੀ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ।
Thank you ਜੀ।
ਹੁਣ ਸਾਨੂੰ ਦਿਓ ਇਜਾਜ਼ਤ, ਧੰਨਵਾਦ।